ਪਾਤੜਾਂ ਸਿਟੀ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਸੌ ਵੀਹ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਇਸ ਵਕਤ ਪਾਤੜਾਂ ਸਿਟੀ ਚੌਂਕੀ ਇੰਚਾਰਜ ਕੁਲਦੀਪ ਸਿੰਘ ਵੱਲੋਂ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਇਸ ਵਿਅਕਤੀ ਨੇ ਜਿੱਥੋਂ ਲਿਆਂਦੀਆਂ ਸੀ ਗੋਲੀਆਂ, ਉੱਥੋਂ ਦੇ ਵੀ ਰਿਕਾਰਡ ਕਢਾਇਆ ਜਾਵੇਗਾ ਔਰ ਜਿਸ ਨੂੰ ਦੇਣੀਆਂ ਸੀ ਉਹਦੇ ਤੋਂ ਵੀ ਦੇਖਿਆ ਜਾਵੇਗਾ ਕਿਸ ਕਿਸ ਬੰਦੇ ਨੂੰ ਇਹ ਦਿੰਦਾ ਸੀਗਾ ਔਰ ਇਸ ਦਾ ਪੁਲਿਸ ਰਿਮਾਂਡ ਵੀ ਹਾਸਲ ਕਰ ਲਿਆ ਗਿਆ ਹੈ। ਅਸੀਂ ਗੱਲ ਕਰਦੇ ਹਾਂ ਇਸ ਵਕਤ ਜਿਹੜੇ ਕਿ ਪਾਤੜਾਂ ਸਿਟੀ ਇੰਚਾਰਜ।
ਅਹ ਲੜਕਾ ਹੈ ਇਹ, ਪੱਚੀ ਕੁ ਸਾਲ ਦੀ, ਛੱਬੀ ਸਾਲ ਉਮਰ ਹੈ ਇਹਦੀ। ਇਹ ਨਸ਼ੀਲੀਆਂ ਗੋ- ਗੋਲੀਆਂ, ਚਿੱਟਾ ਵੇਚਦਾ ਸੀ ਇਹ। ਇਹਦੇ ਕੋਲ ਰਾਤੀ ਇੱਕ ਸੌ ਵੀਹ ਨਸ਼ੀਲੀਆਂ ਗੋਲੀਆਂ ਬਰਾਮਦ ਕਰਵਾਈਆਂ ਨੇ। ਆ ਪੰਜ ਕਿੱਲੇ ਫੜ ਵਿੱਚੋਂ ਫੜਿਆ ਗਿਆ ਇਹਨੂੰ। ਇਹ ਉੱਥੇ ਬੈਠੇ ਨਸ਼ੀਲੀਆਂ ਗੋਲੀਆਂ ਲਈ ਬੈਠੇ ਵੇਚਣ ਵਾਸਤੇ।
ਕਿੱਥੋਂ ਦਾ ਵਿਅਕਤੀ ਹੈ ਜੀ ਇਹ?
ਇਹ ਆਪਣੇ ਪਾਤੜਾਂ ਦਾ ਜੀ, ਹਰਮਨ ਨਗਰ ਦਾ।
ਠੀਕ ਹੈ, ਤੇ ਧਾ- ਕੋਈ ਧਾਰਾ ਲਗਾਈ ਗਈ ਇਹਦੀ?
ਬਲਵਿੰਦਰ ਕੁਮਾਰ ਠੋਲੂ। ਮੈਂ ਬਾਈ ਇਕਾਹਠ ਪਚਾਸੀ ਦੇ ਐਫ ਦਰਜ ਕੀਤੀ ਗਈ ਹੈ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ ਕੋਰਟ 'ਚ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਹੁਣ ਇਹ ਸਖਤੀ ਨਾਲ ਪੁੱਛਗਿੱਛ ਕਰਨੀ ਹੈ ਜੀ ਤੇ ਗੋਲੀਆਂ ਕਿੱਥੋਂ ਲੈ ਕੇ ਆਏ ਤੇ ਕਿਹਨੂੰ ਵੇਚਣੀਆਂ ਨੇ।
ਕੋਈ ਨਾਲ ਇਹਦੇ ਸਾਥੀ ਹੈ?
ਸਾਥੀ ਮੇਰੇ ਪੁੱਛਗਿੱਛ ਕਰਨੀ ਹੈ ਮੁਕੰਮਲ ਹੈ, ਪਰ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਹਾਂਜੀ, ਇੱਕ ਸੌ ਵੀਹ ਨਸ਼ੀਲੀਆਂ ਗੋਲੀਆਂ।
ਤੇ ਜੋ ਅੱਗੇ ਵੀ ਇਹ ਕਾਰੋਬਾਰ ਕਰ ਰਹੇ ਨੇ ਜਿਵੇਂ ਹੁਣ ਨਸ਼ੇ ਦਾ ਜੀ, ਤੁਸੀਂ ਕੀ ਚੇਤਾਵਨੀ ਦੇਣਾ ਚਾਹੋਗੇ?
ਇਹ ਜਿਹੜੇ ਇਹ ਇਹਨਾਂ ਦੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ। ਜਿੰਨੇ ਵੀ ਨਸ਼ੇ ਧੰਦਾ ਕਰ ਰਹੇ ਨੇ, ਪੁਲਿਸ ਦਾ ਅ, ਜਨਤਾ ਦਾ ਸਹਿਯੋਗ ਤੇ ਪ੍ਰੈਸ ਦਾ ਸਹਿਯੋਗ ਲੈ ਕੇ ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਹੈ।
ਇਹ ਇਹਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੈਗਾ?
ਪਹਿਲਾਂ ਇੱਕ ਤਿੰਨ ਸੌ ਉਨਾਸੀ ਬੀ ਦਾ ਪਰਚਾ ਦਰਜ ਹੈ ਇੱਥੇ।
ਕਿਹੜੀ ਜਗ੍ਹਾ ਤੇ ਹੋਏ?
ਤਿੰਨ ਸੌ ਉਨਾਸੀ ਬੀ ਦਾ ਉਹਦਾ ਰਿਕਾਰਡ ਕਢਾਉਣਾ ਜੇ, ਪੁੱਛਗਿੱਛ ਮੰਨਿਆ ਇਹ।
ਯਾਨੀ ਕਾਫੀ ਸਮੇਂ ਤੋਂ ਇਹ ਕੰਮ ਕਰ ਰਹੇ ਨੇ?
ਹਾਂਜੀ ਹਾਂ, ਕਾਫੀ ਸਮੇਂ ਤੋਂ ਜੀ।
ਜਿਵੇਂ ਇਹਦੇ।